ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ 6055 ਹੈ, CRD ਆਪਣਾ ਦਿੱਤਾ ਹੋਇਆ ਤੇ ਇਹਦੀ ਪਰਫਾਰਮੈਂਸ ਪੁੱਛਦੇ ਹਾਂ ਬਾਈ ਤੋਂ ਆਪਾਂ। ਚਲਾ ਰਿਹਾ ਬਾਈ, ਮੱਕੀ ਬੀਜ ਰਿਹਾ ਤੇ ਆਪਾਂ ਕਰਦੇ ਹਾਂ ਗੱਲ। ਬਾਈ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਤੇ ਤੁਸੀਂ ਟਰੈਕਟਰ ਚਲਾ ਰਹੇ ਹੋ ਮੱਕੀ ਵਾਲੀ ਮਸ਼ੀਨ ਤੇ, ਬੀਜ ਰਹੇ ਹੋਗੇ, ਕੀ ਪਰਫਾਰਮੈਂਸ ਹੈ ਇਹਦੀ ਵੀਰੇ?
ਬਹੁਤ ਵਧੀਆ ਚੱਲਦਾ ਜੀ।
ਅੱਛਾ, ਕਿੰਨੇ ਕਿੱਲੇ ਬੀਜਤੇ?
ਬੀਜ ਤਾਂ ਭਾਈ I think ਮੇਰੇ ਹਿਸਾਬ ਨਾਲ 150 ਖੱਤਾ ਬੀਜਿਆ ਜੀ ਹਾਲੇ।
ਠੀਕ ਹੈ, ਐਵਰੇਜ ਤੇਲ ਦੀ ਵੀਰੇ ਦੀ?
ਤੇਲ ਦੀ ਭਾਈ ਦਿਹਾੜੀ ਦੇ 25 ਕੁ ਕਿੱਲੇ ਬੀਜਦਾ।
ਤੇਲ ਕਿੰਨਾ ਖਾ ਰਿਹਾ ਟਰੈਕਟਰ?
ਟਰੈਕਟਰ ਤੇਲ ਭਾਜੀ 3700-3700 ਰੁਪਏ ਦਾ ਪੈਂਦਾ ਭਾਈ ਦਿਹਾੜੀ ਦਾ।
ਅੱਛਾ।
25 ਕੁ ਖੱਤਿਆਂ ਦਾ, 25 ਕਿੱਲਿਆਂ ਦਾ।
ਠੀਕ ਹੈ। ਇਹ CRD tractor ਆ 6055 ਤੇ ਤੇਲ ਜਿਹੜਾ ਹੈਗਾ ਬਹੁਤ ਘੱਟ ਖਾ ਰਿਹਾ ਇਹ ਟਰੈਕਟਰ, ਮੱਕੀ ਵਾਲੀ ਤੇ ਚੱਲ ਰਿਹਾ। ਤੇ ਬਾਕੀ ਜੇ ਆਪਾਂ ਕਹਿ ਲਈਏ ਵੀ ਇੱਕ ਕਿੱਲੇ 'ਚ ਕਿੰਨਾ ਖਾ ਜਾਂਦਾ?
ਇੱਕ ਕਿੱਲੇ 'ਚ I think ਮੇਰੇ ਹਿਸਾਬ ਨਾਲ 150 ਰੁਪਏ ਦਾ, 150 ਤੋਂ ਥੱਲੇ ਹੀ ਆਊਗਾ, ਕਿਉਂਕਿ ਰਸਤੇ ਦਾ ਵੀ ਹੈਗਾ ਨਾ ਵਿੱਚ।
ਠੀਕ ਹੈ।
ਰਸਤੇ ਦੀ ਵੀ ਲਾਈ ਆਪਾਂ ਐਵਰੇਜ ਕੱਢੀ ਤਾਂ 150 ਤੋਂ ਨੀਚੇ ਹੀ ਆਊਗਾ।
ਤੁਸੀਂ ਦੇਖ ਸਕਦੇ ਹੋਗੇ ਵੀ ਟਰੈਕਟਰ CRDI ਹੈ, 6055 ਪਾਵਰ ਮੈਕਸ, 2024 ਮਾਡਲ ਹੈ ਇਹ। ਤੇ ਬਾਈ ਨੇ ਲੈਣ ਸਾਰ ਮੱਕੀ ਵਾਲੀ ਤੇ ਲਾਇਆ, ਬੀਜਣ ਵਾਲੀ ਤੇ। ਤੇ ਆਪਾਂ ਸਰਵਿਸ ਤੇ ਆਏ ਸੀ, ਆਪਾਂ ਦੇਖ ਲਈ ਵੀ ਰਿਵਿਊ ਲੈ ਲਈ ਟਰੈਕਟਰ ਦਾ, ਤੁਸੀਂ ਦੇਖ ਸਕਦੇ ਹੋ। ਜੇ ਕਿਸੇ ਵੀਰ ਨੇ ਲੈਣਾ ਹੋਵੇ ਤਾਂ ਮੈਂ ਬਾਈ ਨੂੰ ਪੁੱਛ, ਬਾਈ ਜੇ ਕਿਸੇ ਹੋਰ ਨੇ ਲੈਣਾ ਹੋਵੇ CRDI ਤਾਂ ਕਿਵੇਂ ਟਰੈਕਟਰ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਤੇਲ ਖਰਚਾ ਬਹੁਤ ਘੱਟ ਆ।
ਸਿਰਾ ਚੀਜ਼ ਆ ਵੀਰੇ।
ਠੀਕ ਹੈ, ਹੋਰ ਕੋਈ ਗੱਲਬਾਤ?
ਨਾਮ ਦੱਸ ਦੇ ਨਾਲੇ।
ਪਿੰਡ ਬਾਈ ਦਾ ਨਮੋਲ ਹੈ ਜੀ, ਨਾਮ ਹੈਗਾ ਮਤਵਾਲ।
ਗੱਗੀ।
ਗੱਗੀ ਮਤਵਾਲ। ਤੇ ਬਾਕੀ ਮੈਂ ਨੰਬਰ ਦੇ ਦੂੰਗਾ, ਇਹਨਾਂ ਨਾਲ ਗੱਲ ਵੀ ਕਰ ਸਕਦੇ ਹੋ ਤੁਸੀਂ। ਤੇ ਟਰੈਕਟਰ ਕਾਹ 'ਚ ਚਲਾਉਣਾ ਜੀ ਤੁਸੀਂ? ਇਕੋ ਚਲਾਉਣੇ, ਕਾਹ ਤੇ ਚਲਾਉਣਾ?
ਇਹ ਭਾਈ ਆ B ਤੇ ਚਲਾਉਣੇ ਆਪਾਂ ਤਾਂ।
ਬੂਸਟ ਤੇ ਚੱਲਦਾ ਨਾਲੇ।
ਬੂਸਟ ਤੇ ਚੱਲਦਾ ਜੀ।
ਇਹ ਤਾਂ ਫਿਰ 60 ਹਾਰਸ ਪਾਵਰ ਤੇ ਚਲਾਉਣਾ।
60 HP ਤੇ ਚੱਲਦਾ ਭਾਈ, ਕੋਈ ਪਰਵਾਹ ਹੀ ਨਹੀਂ।
ਅੱਛਾ। ਜੇ ਇਕੋ ਤੇ ਚਲਾਉਣਾ ਫਿਰ ਖਰਚਾ ਘਟਾਊ ਹੋਰ?
ਖਰਚਾ ਘਟਾਊਗਾ ਭਾਈ।
ਠੀਕ ਹੈ।
ਹਾਂਜੀ।
ਤੇ
ਦੂਸਰੇ ਟਰੈਕਟਰਾਂ ਨੂੰ ਤਾਂ ਜਿਹੜੇ ਨੂੰ ਮਰਜ਼ੀ ਲਾ ਲਓ ਭਾਈ ਨਾਲ, ਖੁੱਲਾ ਚੈਲੰਜ ਹੈ।
ਅੱਛਾ ਜੀ।
ਹਾਂਜੀ।
60 ਹਾਰਸ ਪਾਵਰ ਦਾ ਟਰੈਕਟਰ ਹੈ ਵੀਰੇ, ਇਹ ਦੇਖ ਸਕਦੇ ਹੋ ਤੁਸੀਂ, 6055 ਪਾਵਰ ਮੈਕਸ। ਤੇ ਕਿਸੇ ਹੋਰ ਨੇ ਲੈਣਾ ਹੁੰਦਾ ਤਾਂ ਕੰਟੈਕਟ ਕਰ ਲਿਓ ਬਾਈ ਨਾਲ, ਪਹਿਲਾਂ ਪੁੱਛ ਲਿਓ। ਤੇਲ ਖਰਚਾ ਬਹੁਤ ਘੱਟ ਆ, ਮੈਂ ਇਹੀ ਕਹੂੰਗਾ, CRD ਦੇ ਵਿੱਚ ਹੈ ਇਹ ਟਰੈਕਟਰ। ਤੇ ਡਰਨ ਦੀ ਕੋਈ ਲੋੜ ਨਹੀਂ, ਕੋਈ ਦਿੱਕਤ ਨਹੀਂ ਹੈਗੀ ਇਹ ਟਰੈਕਟਰ ਦੇ ਵਿੱਚ। ਤੇ ਲੋਕ ਡਰ ਜਾਂਦੇ ਨੇ ਵੀ CRD ਆ, ਕਿਵੇਂ ਚੱਲੂਗਾ। ਟਰੈਕਟਰ ਬਹੁਤ ਸੋਹਣਾ ਚੱਲ ਰਿਹਾ, ਬਹੁਤ ਘੱਟ ਤੇਲ ਖਰਚਾ ਹੈ ਟਰੈਕਟਰ ਦਾ। ਤੇ ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤੇ ਪਰਫਾਰਮੈਂਸ ਤੁਸੀਂ ਕਰਿਓ ਚੈੱਕ ਟਰੈਕਟਰ ਦੀ। ਓਕੇ ਜੀ।